ਗੁਰਦਾਸਪੁਰ ਦੀ ਸਬਜ਼ੀ ਮੰਡੀ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਰਦਾਸਪੁਰ ਦੀ ਸਬਜ਼ੀ ਮੰਡੀ ਵਿੱਚ ਪਾਰਕਿੰਗ ਦੇ ਠੇਕੇਦਾਰਾਂ ਵੱਲੋਂ ਸਬਜ਼ੀ ਵਿਕਰੇਤਾ ਅਤੇ ਲੋਕਾਂ ਦੇ ਨਾਲ ਗੁੰਡਾ ਟੈਕਸ ਵਸੂਲਿਆ ਜਾ ਰਿਹਾ ਹੈ, ਜਿਸ ਤੋਂ ਸਬਜ਼ੀ ਵਿਕਰੇਤਾ ਅਤੇ ਲੋਕ ਕਾਫੀ ਪਰੇਸ਼ਾਨ ਹਨ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰੀ ਰੇਟਾਂ ਤੋਂ ਦੁੱਗਣੇ ਪੈਸੇ ਠੇਕੇਦਾਰਾਂ ਵੱਲੋਂ ਵਸੂਲ ਕੀਤੇ ਜਾ ਰਹੇ ਹਨ ਅਤੇ ਜੇਕਰ ਕੋਈ ਇਸ ਦੇ ਖਿਲਾਫ ਆਵਾਜ਼ ਚੁੱਕਦਾ ਹੈ ਤਾਂ ਉਹਨਾਂ ਦੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ। ਇਸ ਮੌਕੇ ਤੇ ਸਬਜ਼ੀ ਵਿਕਰੇਤਾ ਨੇ ਕਿਹਾ ਕਿ ਨਾ ਹੀ ਸਬਜ਼ੀ ਮੰਡੀ ਵਿੱਚ ਸਰਕਾਰੀ ਲਿਸਟ ਡਿਸਪਲੇ ਕੀਤੀ ਗਈ ਹੈ ਅਤੇ ਠੇਕੇਦਾਰ ਦੇ ਕਰਿੰਦੇ ਜ਼ਿਆਦਾਤਰ ਲੋਕਾਂ ਨੂੰ ਪੈਸੇ ਲੈ ਕੇ ਪਰਚੀ ਵੀ ਨਹੀਂ ਦਿੰਦੇ ਅਤੇ ਸਬਜ਼ੀ ਵਿਕਰੇਤਾ ਦੇ ਨਾਲ ਪੈਸਿਆਂ ਦੀ ਪੂਰੀ ਲਿਸਟ ਪੂਰੀ ਲੁੱਟ ਕੀਤੀ ਜਾ ਰਹੀ ਹੈ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਠੇਕੇਦਾਰਾਂ ਦਾ ਠੇਕਾ ਕੈਂਸਲ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਪਰਚੀ ਤੇਰੇ ਨਾਲ। ਹਾਂ, ਦਸ।
ਪਰਚੀ ਦਾ ਸੀਨ ਹੈ ਤਾਂ ਜੀ ਵੀ ਇੱਥੇ ਮਨਮਰਜ਼ੀ ਦੇ ਰੇਟ ਲਈ ਜਾ ਰਹੇ ਆ, ਕੋਈ ਕਿਸੇ ਨੂੰ ਪੁੱਛ ਗਿੱਛ ਨਹੀਂ, ਰਾਜਨੀਤਿਕ ਸ਼ਰਨ ਹੈ। ਅਗਲੇ ਕਹਿੰਦੇ ਜੀ ਸਾਨੂੰ ਕੋਈ ਕੱਖ ਨਹੀਂ ਕਰ ਸਕਦਾ, ਅਸੀਂ ਜਿੰਨੇ ਮਰਜ਼ੀ ਪੈਸੇ ਆਪਣੀ ਮਰਜ਼ੀ ਨਾਲ ਲਈਏ, ਕਿਉਂਕਿ ਰਾਜਨੀਤਿਕ ਵਾਲਿਆਂ ਦਾ ਹੱਥ ਹੈ ਉਹਨਾਂ ਦੇ ਪਿੱਛੇ, ਇਸ ਕਰਕੇ ਉਹਨਾਂ ਨੂੰ ਕੋਈ ਪੁੱਛ ਗਿੱਛ ਨਹੀਂ। ਮਹਿਕਮਾ ਰਾਜਨੀਤਿਕ ਵਾਲਿਆਂ ਤੋਂ ਡਰਦਾ ਤੇ ਮਹਿਕਮਾ ਵੀ ਕੋਈ ਕਾਰਵਾਈ ਨਹੀਂ ਕਰਦਾ। ਜੇ ਪੰਦਰਾਂ ਰੁਪਏ ਦੀ ਪਰਚੀ ਹੈ ਤੇ ਤੀਹ ਲੈਣ ਦੇ ਦੇ ਆ, ਜੇ ਚਾਲੀ ਰੁਪਏ ਦੀ ਪਰਚੀ ਹੈ ਤੇ ਸੌ ਲੈਣ ਦੇ ਦੇ ਆ, ਜੇ ਸੱਠ ਰੁਪਏ ਦੀ ਪਰਚੀ ਹੈ ਤੇ ਦੋ ਸੌ ਰੁਪਿਆ ਲੈਣ ਦੇ ਦੇ ਆ। ਇਹਨਾਂ ਠੇਕੇਦਾਰਾਂ ਨੇ ਤੇ ਲੁੱਟ ਪਾਈ ਦੀ ਆ ਇੱਥੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਜੇ ਕੋਈ ਪੁੱਛਦਾ ਤੇ ਉਲਟਾ ਇਹਦੇ ਮੁੰਡੇ ਜੀਤ ਮਸੀਹ ਦੇ ਇਹਨਾਂ ਨੂੰ ਕੁੱਟਣਾ ਚਾਲੂ ਕਰ ਦਿੰਦੇ ਆ। ਇਹ ਤੇ ਇਹਨਾਂ ਬਦਮਾਸ਼ੀ ਵਾਲਾ ਮਾਹੌਲ ਬਣਾਏ ਦਾ ਪੂਰਾ।
ਕਦੀ ਕੰਪਲੇਂਟ ਨਹੀਂ ਕੀਤੀ?
ਕੰਪਲੇਂਟਾਂ ਬਥੇਰੀਆਂ ਸੀ, ਮਹਿਕਮੇ 'ਚ ਵੀ ਕੀਤੀਆਂ ਸੀ ਕਿ ਫਲੈਕਸੀਆਂ ਲਵਾਓ, ਮਹਿਕਮਾ ਵੀ ਨਹੀਂ ਲਵਾਉਂਦਾ।
ਰੇਟ ਲੱਗਣੇ ਚਾਹੀਦੇ ਨੇ।
ਅਸੀਂ ਕਹਿੰਦੇ ਆ ਵੀ ਰੇਟ ਓਪਨਲੀ ਲੱਗਣੇ ਚਾਹੀਦੇ ਆ ਸਾਰੇ, ਤਾਂ ਕਿ ਵਿਚਾਰੇ ਜਿਹੜੀ ਗਰੀਬ ਮਾਰ ਹੋ ਰਹੀ ਆ, ਕਿਸੇ ਨਾਲ ਗਰੀਬ ਮਾਰ ਨਹੀਂ ਹੋਣੀ ਚਾਹੀਦੀ।
ਉਹ ਗੁੰਡਾ ਟੈਕਸ ਲੈ ਰਹੇ ਨੇ।
ਇਹ ਕਿਸਮ ਦਾ ਗੁੰਡਾ ਟੈਕਸ ਹੀ ਹੈ, ਜਿਸ ਤਰ੍ਹਾਂ ਅਸਾਮ ਚ ਬਿਹਾਰ ਚ ਚੱਲਦਾ ਸੀ, ਉਹੀ ਇਹਨਾਂ ਨੇ ਕੀਤੇ ਦਾ।
ਗੱਡੀ ਵਾਲਿਆਂ ਨੇ ਕਿਹਾ ਕਿ ਪੈਸੇ ਲੈ ਕੇ ਵੀ ਪਰਚੀ ਨਹੀਂ ਦਿੰਦੇ।
ਗੱਡੀ ਵਾਲੇ ਦੇ ਕੋਈ ਪਰਚੀ ਦੇਣੀ ਕੀ ਹੈ ਵੀ ਚਾਲੀ ਰੁਪਏ ਦੀ ਜਾਂ ਤੀਹ ਰੁਪਏ ਦੀ ਪਰਚੀ ਹੈ, ਸੌ ਰੁਪਿਆ ਗਾਹਕ ਕੋਲੋਂ ਲੈਣ ਦੇ, ਪਰਚੀ ਕਿੱਥੋਂ ਦੇਣਗੇ? ਉਤੋਂ ਜੇ ਕੋਈ ਪਰਚੀ ਮੰਗਦਾ ਤੇ ਉਹਦੇ ਨਾਲ ਗੁੰਡਾਗਰਦੀ ਕਰਨੀ ਚਾਲੂ ਕਰ ਦਿੰਦੇ ਆ, ਉਹਨੂੰ ਕੁੱਟਮਾਰ ਕਰਨੀ ਚਾਲੂ ਕਰ ਦਿੰਦੇ ਆ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਨਾ ਪ੍ਰਸ਼ਾਸਨ ਤੋਂ, ਡੀਸੀ ਸਾਹਿਬ ਤੋਂ, ਸਾਰਿਆਂ ਤੋਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹੜੀ ਇਹਨਾਂ ਲੁੱਟ ਪਾਈ ਆ ਜੀ। ਆ ਜਿਹੜਾ ਇਕੱਤੀ ਮਾਰਚ ਤੋਂ ਠੇਕਾ ਚਾਲੂ ਹੋਇਆ, ਇਹ ਉਹਦੇ ਚ ਹੈ।
ਰੇਟ ਕੋਈ ਜਨਤਕ ਕੀਤੇ ਕਿਤੇ?
ਆ, ਨਾ ਜੀ, ਕਿਸੇ ਨੂੰ ਕੋਈ ਓਪਨ ਰੇਟ ਕੀਤਾ ਹੀ ਨਹੀਂ ਇਹਨਾਂ। ਇਹ ਸਾਡੇ ਕੋਲ ਸਰਕਾਰੀ ਲਿਸਟ ਹੈ, ਦੇਖ ਲਓ।
ਇਹਦੇ ਵਿੱਚ ਪੰਦਰਾਂ ਰੁਪਏ ਆ ਤੇ ਉਹਦੇ ਲੈਂਦੇ ਆ ਤੀਹ ਰੁਪਏ, ਜਿਹਦੇ ਵੀਹ ਰੁਪਏ ਆ ਤਿੰਨ ਵਹੀਕਲ ਵੈਨ ਜਿਹੜਾ ਉਹ ਆ, ਉਹਦਾ ਪੰਜਾਹ ਪੰਜਾਹ ਰੁਪਏ ਲਈ ਜਾਂਦੇ ਆ। ਜਿਹੜਾ ਆਪਣੇ ਆਟੋ ਟਰ- ਟਰਾਲੀ ਐਰਾ ਵਗੈਰਾ ਦਾ ਸੱਠ ਰੁਪਏ ਆ, ਉਹਦੇ ਕੋਲੋਂ ਵੀ ਸੌ ਦੋ ਸੌ ਰੁਪਈਆ ਲਈ ਜਾਂਦੇ ਆ। ਟਰੱਕ ਜਿਹੜਾ ਵਾ ਛੇ ਚੱਕੀ, ਉਹਦਾ ਰੇਟ ਪਚੱਤਰ ਰੁਪਏ ਆ, ਦੋ ਸੌ ਲੈਂਦੇ ਆ, ਤਿੰਨ ਸੌ ਵੀ ਲੈਂਦੇ ਆ।
ਮਨ ਮਰਜ਼ੀ ਦੇ ਰੇਟ ਲੈਂਦੇ।
ਜਾਣੀ ਕਿ ਇਹ ਕਿਸ ਦਾ ਗੁੰਡਾ ਟੈਕਸ ਹੈ ਜੀ। ਜੇ ਕੋਈ ਗੱਡੀ ਵਾਲਾ ਬੋਲਦਾ ਤੇ ਉਹਨੂੰ ਕੁੱਟਣਾ ਚਾਲੂ ਕਰ ਦਿੰਦੇ ਆ, ਬਦਮਾਸ਼ੀ ਦੱਸਦੇ ਆ ਪੂਰੇ ਜੀਤ ਮਸੀਹ ਦੇ ਮੁੰਡੇ।
ਆ ਰਹੀ ਹੈ ਜੀ। ਦੇਖੋ ਜੀ, ਅਸੀਂ ਆਉਂਦੇ ਹਾਂ ਤੇ ਤੀਹ ਰੁਪਏ, ਪਹਿਲੇ ਵੀਹ ਰੁਪਏ ਦੀ ਪਰਚੀ, ਹੁਣ ਤੀਹ ਰੁਪਏ ਦੀ ਕਰ ਦਿੱਤੀ ਦੀ ਇਹਨਾਂ ਨੇ। ਅਸੀਂ ਬੜੇ ਪਰੇਸ਼ਾਨ ਹੈਗੇ ਆ। ਕਈ ਵਾਰੀ ਫੇਰਾ ਲੱਗਦਾ, ਕਈ ਵਾਰੀ ਫਿਰ ਲੱਗਦਾ ਹੀ ਨਹੀਂ ਹੈਗਾ। ਤੇ ਇਹ ਪਰਚੀ ਅਮ, ਪਹਿਲੇ ਦਸ ਦਸ ਦੀ ਹੁੰਦੀ ਰਹੀ ਹੈ, ਫਿਰ ਵੀਹ ਦੀ ਕੀਤੀ ਇਹਨਾਂ, ਹੁਣ ਤੀਹ ਦੀ ਕਰ ਦਿੱਤੀ ਇਹਨਾਂ ਨੇ।
ਕਿਹੜੀ ਗੱਡੀ ਕਿਹੜੀ ਹੈ?
ਹਾਂਜੀ।
ਗੱਡੀ ਕਿਹੜੀ ਹੈ ਤੁਹਾਡੀ?
ਗੱਡੀ ਈ ਰਿਕਸ਼ਾ ਹੈ ਜੀ।
ਈ ਰਿਕਸ਼ਾ ਜੀ ਸਾਡਾ।
ਅੱਛਾ, ਕਿੰਨੇ ਪੈਸੇ ਲੈਂਦੇ ਆ?
ਤੀਹ ਰੁਪਏ ਪਰਚੀ ਲੈਂਦੇ ਆ ਜੀ।
ਪਰਚੀ ਦਿੰਦੇ ਆ?
ਪਰਚੀ ਮੈਨੂੰ ਨਹੀਂ ਦਿੰਦੇ।
ਨਹੀਂ ਦਿੰਦੇ?
ਕਦੀ ਨਹੀਂ ਦਿੱਤੀ? ਕਿੰਨੇ
ਮੇਰੇ ਕੋਲ, ਮੈਂ ਇਦਾਂ ਹੀ ਲੈਣਾ, ਤੀਹ ਰੁਪਏ ਲੈ ਲੈਂਦੇ, ਪਰਚੀ ਨਹੀਂ ਦਿੰਦੇ।
ਰੋਜ਼ ਆਉਂਦੇ ਹੋ ਤੁਸੀਂ?
ਰੋਜ਼।
ਰੇਟ ਕਿੰਨਾ, ਪੰਦਰਾਂ ਰੁਪਏ?
ਪਤਾ ਨਹੀਂ, ਪੰਦਰਾਂ ਰੁਪਏ।
ਡਬਲ ਲੈਂਦੇ ਆ?
ਹਾਂਜੀ।
ਕੀ ਕਹਿਣਾ ਚਾਹੋਗੇ?
ਭਾਜੀ, ਸਾਨੂੰ ਪਰਚੀ ਦੀ ਮੁਸ਼ਕਲ ਆ ਬੜੀ ਤਗੜੀ ਜੀ। ਫੇਰਾ ਲੱਗੇ ਜਾਂ ਨਾ ਲੱਗੇ, ਇੱਕੋ ਲੱਗੇ, ਸੌ ਦਾ ਲੱਗਦਾ ਤੇ ਤੀਹ ਰੁਪਏ ਉਹਨਾਂ ਦੇ ਜੀ ਦੇ ਆ। ਹਾਂਜੀ।
ਆ ਜਾਣਾ ਨਾਮ। ਪਹਿਲੇ ਈ ਰਿਕਸ਼ੇ ਦੀ ਪਰਚੀ ਜਿਹੜੀ ਸੀ ਵੀਹ ਰੁਪਏ ਲਿੱਤੀ ਜਾਂਦੀ ਸੀ, ਹੁਣ ਇਹ ਪਰਚੀ ਜਿਹੜੀ ਆ ਤੀਹ ਰੁਪਏ ਕਰਤੀ ਆ।
ਇੱਧਰ ਹਾਂ ਡਰਨਾ ਕਿਉਂ ਪਿਆ ਵਾ? ਤੁਹਾਡੀ ਕਿਤੇ ਨਹੀਂ ਕੋਈ ਕਹਿ ਦਿੰਦਾ ਤੁਹਾਨੂੰ
ਤੇ ਸਰ, ਅਗਰ ਮੰਨ ਲਓ ਸੌ ਰੁਪਏ ਦਾ ਫੇਰਾ, ਅੱਗੇ ਕੰਮ ਹੈ ਨਹੀਂ ਇੱਥੇ। ਅਗਰ ਸੌ ਰੁਪਏ ਦੇ ਫੇਰੇ 'ਚ ਆਪਾਂ ਤੀਹ ਰੁਪਏ ਪਰਚੀ ਦਿੰਨੇ, ਚਾਹੇ ਦੋ ਨਗ ਵੀ ਲੱਦੀਏ, ਉਹਨਾਂ ਨੇ ਕਹਿਣਾ ਵੀ ਤੀਹ ਰੁਪਏ ਆਪਾਂ ਲੈਣੇ ਲੈਣੇ। ਠੀਕ ਹੈ ਜੀ, ਆਪਾਂ ਤੀਹ ਰੁਪਏ ਉਹਨਾਂ ਨੂੰ ਦੇਤੇ, ਸਾਨੂੰ ਕੀ ਬਚਿਆ ਮਗਰ?
ਸਰਕਾਰੀ ਰੇਟ ਤੇ ਪੰਦਰਾਂ ਰੁਪਏ ਆ।
ਸਰਕਾਰੀ ਰੇਟ ਪੰਦਰਾਂ, ਪਰ ਸਾਡੇ ਕੋਲ ਤੀਹ ਲਿੱਤੇ ਜਾ ਰਹੇ। ਪਹਿਲੇ ਵੀਹ ਰੁਪਏ ਪਰਚੀ ਸੀ, ਹੁਣ ਇਹ ਤੀਹ ਰੁਪਏ ਆ। ਵੇਖੋ, ਤੀਹ ਰੁਪਏ ਦੀ ਪਰਚੀ ਆ।
ਕਿਦੋਂ ਹੋਇਆ ਇਹ ਠੇਕਾ ਹੈ?
ਮਗਰ ਇਹ ਸਰ ਯਾਰ ਕੀ ਪਿਛਲੇ ਸਾਲ ਜਿਹੜਾ ਠੇਕਾ ਹੋਇਆ ਵਾ, ਪਹਿਲੇ ਵੀਹ ਰੁਪਏ ਪਰਚੀ ਇਹਨਾਂ ਨੇ, ਪਹਿਲੇ ਆਹ ਤੇ ਪਰਚੀ ਹੁਣ ਬਣੀ ਆ। ਪਹਿਲੇ ਨਾਮ ਲਿਖ ਕੇ ਉੱਤੇ ਪਰਚੀ ਦੇ ਤੇ ਨਾ ਤੀਹ ਕੱਟ ਦੇ ਕਰਦੇ ਪਏ ਸੀਗੇ, ਯਾਨੀ ਕਿ ਵੀਹ ਕੱਟ ਕੇ ਤੀਹ ਰੁਪਏ ਉੱਧਰ ਦਿੰਦੇ ਰਹੇ। ਇਹਨਾਂ ਨੇ ਹੁਣ ਛਪਾਈ ਹੈ ਪਰਚੀ ਤੀਹ ਵਾਲੀ।
ਪਰ ਕਈਆਂ ਨੂੰ ਦਿੰਦੇ ਵੀ ਨਹੀਂ ਪਰਚੀ।
ਹੁਣ ਛਪਾਈ ਹੈ।
ਨਹੀਂ, ਪਰਚੀ ਜੇ ਤੁਸੀਂ ਮੰਗੋ ਤੇ ਮਿਲਦੀ ਹੈ, ਨਹੀਂ ਤੇ ਨਹੀਂ ਵੀ ਮਿਲਦੀ।
लेके आता हूँ टमाटर टमाटर वाली।
हाँ।
गेट पे पर्ची लेते, पर्ची के पैसे लेते हैं हमारे से सौ रुपया और पर्ची हमें देते नहीं है।
अच्छा। कौन सी गाड़ी है?
पिकअप गाड़ी है जी।
फोर व्हीलर है?
नहीं जी, पिकअप गाड़ी है जी, बड़ी।
Four wheeler.
हाँ हाँ जी, फोर व्हीलर है जी।
रोज आते हो, रोज पर्ची नहीं मिलती?
हाँ हाँ जी, दूसरे दिन आता हूँ जी मैं।
आपने पर्ची मांगी नहीं कभी?
पर्ची देते नहीं है जी। पर्ची मैंने हाथ तो किया था पर पर्ची दी नहीं मैं, मैं
आपको पता है कि इसकी फीस कितनी है, सरकारी फीस कितनी है?
हाँ जी,
कितनी है?
कितनी है?
पचास रुपए जी।
पचास, फिर भी सौ दे देते हो।
सौ लेते हैं। ਉਹਨੂੰ ਬੋਲਣ ਦੇ ਯਾਰ।
हाँ जी, फिर वो जी सौ रुपए ले लेते हैं जी और कहते हैं चलो।
हाँ। सरकारी फीस कितनी है?
पचास रुपए जी।
आपने कभी पूछा नहीं?
जी, हम तो मंडी में जी आते हैं, हमें तो जितना बताया भी सौ रुपया दे दो, हम सौ रुपये दे देते हैं जी।
ਦੇਖੋ ਜੀ, ਜੋ ਸਬਜ਼ੀ ਮੰਡੀ ਗੁਰਦਾਸਪੁਰ ਦਾ, ਉਹ ਮੰਡੀ ਬੋਰਡ ਵੱਲੋਂ ਮ- ਆਪਣਾ ਯੂਜ਼ਰ ਚਾਰਜ ਦਾ ਠੇਕਾ ਦਿੱਤਾ ਹੋਇਆ, ਜਿਹੜਾ ਕਿ ਹੁਣ ਤੁਹਾਡੇ ਥਰੂ ਮੇਰੇ ਧਿਆਨ ਦੇ ਵਿੱਚ ਆਇਆ ਵੀ ਜਿਹੜਾ ਇੱਥੇ ਦਾ ਕੰਟਰੈਕਟਰ ਆ ਵੀ ਉਹ ਜੋ ਪ੍ਰਿਸਕ੍ਰਾਈਬਡ ਰੇਟ ਸਾਡੇ ਹੈਗੇ ਉਹਨਾਂ ਤੋਂ ਵੱਧ ਵਸੂਲ ਰਿਹਾ। ਤਾਂ ਹੁਣ ਤੁਹਾਡੇ ਥਰੂ ਜੋ ਧਿਆਨ ਤੋਂ ਆਉਣ ਤੋਂ ਬਾਅਦ ਹੀ ਮੈਂ ਅਸੀਂ ਹੁਣ ਦੇਖਦੇ ਹਾਂ, ਮੈਂ ਆਪਣਾ Market committee, secretary market committee ਨੂੰ ਇੰਸਟਰਕਸ਼ਨ ਦਿੰਦੇ ਆ, ਮਤਲਬ ਇਹ ਪੜਤਾਲ ਕਰਕੇ ਜੇਕਰ ਜਿਹੜੀ ਬਣਦੀ ਕਾਰਵਾਈ ਆ ਉਹ ਠੇਕੇਦਾਰ ਤੇ ਕੀਤੀ। ਇਹਦੇ ਵਿੱਚ ਅਸੀਂ ਜੀ ਪਹਿਲਾਂ ਉਹਨੂੰ ਸ਼ੋਕਾਸ ਕਰਾਂਗੇ ਜੀ ਵੀ ਉਹ ਕਿਸ ਬੇਸ ਤੇ ਉਹ ਵੱਧ ਵਸੂਲੀ ਕਰ ਰਿਹਾ। ਜੇਕਰ ਉਹ ਸਪਸ਼ਟੀਕਰਨ ਉਹਦਾ ਸਹੀ ਨਹੀਂ ਹੋਇਆ ਤਾਂ ਅਸੀਂ ਉਹ ਠੇਕਾ ਰੱਦ ਵੀ ਕਰ ਦਾਂਗੇ। ਜੋ ਜਦੋਂ ਅਸੀਂ ਡੀਐਨਈਟੀ ਕਿਸੇ ਦੀ ਫਲੋਟ ਕਰਦੇ ਹਾਂ ਟੈਂਡਰ ਦੀ, ਪ੍ਰੋਪਰ ਸਾਡੇ ਉੱਥੇ ਰੇਟ ਪਾਏ ਹੁੰਦੇ ਆ ਵੀ ਅਸੀਂ ਜਿਹੜਾ ਰਿਕਸ਼ੇ ਤੋਂ ਕਿੰਨਾ ਲੈਣਾ ਹੈਗਾ, ਬੜੇ ਟਰੱਕ ਤੋਂ ਕਿੰਨਾ ਲੈਣਾ ਹੈਗਾ, ਛੋਟਾ ਜਿਹੜਾ ਟੈਂਪੂ ਵਗੈਰਾ ਹੈਗਾ ਉਹਨਾਂ ਤੋਂ ਕਿੰਨੇ ਲੈਣੇ ਹੈਗੇ। ਪ੍ਰੋਪਰ ਉਹਦੀ ਜੋ ਜੋ ਕੰਸਰਨਡ ਠੇਕੇਦਾਰ ਹੁੰਦਾ, ਉਹਦੇ ਵੱਲੋਂ ਇੱਕ ਰ- ਅ, ਪਰਚੀ ਫੀਸ ਟਾਈਪ ਤੁਸੀਂ ਕੋਲ ਇੱਕ ਬੁੱਕਲੇਟ ਛਾਪੀ ਜਾਂਦੀ ਹੈ, ਜਿਹਦੇ ਉੱਪਰ ਤੁਸੀਂ ਕੋਲ ਰੇਟ ਹੁੰਦੇ ਆ। ਤਾਂ ਲੀਗਲੀ ਕੀ ਆ, ਜਦੋਂ ਵੀ ਕੰਟਰੈਕਟ ਕਿਸੇ ਵੀ ਅ, ਬਾਹਰੋਂ ਵਪਾਰੀ ਨੇ ਜਾਂ ਕੋਈ ਵੀ ਉਹਨੇ ਐਂਟਰ ਕਰਨਾ ਹੈਗਾ, ਤਾਂ ਜੋ ਡੀਐਨਏ ਅਕੋਰਡਿੰਗ ਜੋ ਰੇਟ ਲੱਗਦਾ, ਉਹਦੀ ਪਰਚੀ ਉਹ ਦੇਣੀ ਉਹ ਬਣਦੀ ਹੈ।
ਇੱਕ ਤੇ ਫਲੈਕਸ ਵੀ ਲਗਾਣੇ ਜ਼ਰੂਰੀ ਹੁੰਦੇ ਆ।
ਫਲੈਕਸ ਕੋਈ ਡਿਸਪਲੇ ਨਹੀਂ ਕੀਤਾ ਜੀ, ਰੇਟ ਜਿਹੜੇ ਡਿਸਪਲੇ ਨਹੀਂ ਕੀਤੇ ਮੰਡੀ ਵਿੱਚ।
ਨਹੀਂ ਜੀ, ਉਹ ਵੀ ਅਸੀਂ ਜੇ ਮੈਂ ਪਤਾ ਕਰਵਾ ਲੈਣਾ, ਜੇ ਨਹੀਂ ਕਰੇ ਹੈਗੇ ਤਾਂ ਆਪਾਂ ਉਹ ਵੀ ਕਰਵਾ ਦਾਂਗੇ। ਉਹਦੇ ਉੱਪਰ ਸਾਰੇ ਰੇਟ ਮੈਂਸ਼ਨ ਹੁੰਦੇ ਆ।